ਕਿਸਾਨ ਸਾਥਿਓ ਮੈਂ ਜਗENDER ਸਿੰਘ ਹੋ ਰਹਾ ਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਜੁਨੇਕਤਾ ਹੋ ਰਹਾ। ਕੱਲ ਵੀ ਜਿਹੜੀ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਹੈ। ਜਿਹਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਬਚਾ ਲਿਓ ਜਦੋਂ ਕਿ ਅਧੀਆਂ ਮੰਗਾਂ ਤੇ ਚਰਚਾ ਹੋਈ। ਤਾਰਾ ਮੰਗਾ ਤੇ ਨੌ ਮੰਗਾ ਤੇ ਤਕਰੀਬਨ ਗੱਲਬਾਤ ਹੋਈ ਤੇ ਨੌ ਮੰਗਾ ਤੇ ਬਾਕੀ ਮੁੱਖ ਮੰਤਰੀ ਸਾਹਿਬ ਦੀ ਅੱਖ 'ਚ ਫ੍ਰੈਕਸ਼ਨ ਸੀ ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ ਗੱਲ ਉਹਨਾਂ ਦੀ ਬਾਜ਼ਪੀ ਜਾ ਸਕਦੀ ਸੀ ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੂੰ ਜਾਣ ਦੀ ਕਹਿਰ ਤੁਸੀਂ ਜਾ ਸਕਦੇ ਜਦੋਂ ਜਾਣਾ ਤੁਸੀਂ ਚਲੇ ਜਾਓ ਗੱਲ ਸੁਣ ਕੇ ਜਾ ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ ਜਦੋਂ ਇਹਨਾਂ ਨੇ ਖੁੱਲਾ ਸਮਾਂ ਕਿਹਾ ਫਿਰ ਅਸੀਂ ਇਹ ਵਿਸਤਾਰ ਚ ਗੱਲ ਸ਼ੁਰੂ ਕੀਤੀ ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਆ ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਅਫਸੋਸ ਖੁੱਲਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅੱਖ ਦੀ ਟੈਸਟ ਕਰਾਉਣੀ ਸੀ ਚਲੋ ਇਹਨਾਂ ਦੀ ਡਿਪਾਰਟਮੈਂਟ ਸੀ ਜਾਣਾ ਸੀ ਇਹਨਾਂ ਨੇ ਕੋਈ ਗੱਲ ਨਹੀਂ ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਬਰਸੋਂ ਵਾਲੇ ਧਰ ਲੈਣੇ ਤੇ ਤੁਹਾਨੂੰ ਬਾਜੀ ਦਿੱਤਾ ਸਾਡੇ ਸਾਥੀਆਂ ਗੂ ਨੇ ਜਵਾਬ ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਜੀ ਉਹ ਕਹਿੰਦੇ ਵਿਚਾਰਨਾ ਨਹੀਂ ਤੁਸੀਂ ਦੱਸੋ ਵੀ ਬਰਸੋਂ ਵਾਲੇ ਦਾ ਕੀ ਕਰਨਾ ਫਿਰ ਮੈਂ ਤੋਂ ਮਤਲਬ ਮੈਂ ਨਾ ਲਾੜੀ ਬੈਠਾ ਸੀ ਮੈਂ ਕਿਹਾ ਵੀ ਸਾਥੀ ਅਸੀਂ ਮੋਤਰ ਮੋਤਰ ਵੀ ਸਾਡੀ ਕੋਣੀ ਹੈ ਯਾਨੀ ਮੋਤਰ ਮੋਤਰ ਤਾਂ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ ਜੇ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਲੇ ਕਿਸੇ ਦੇ ਵੱਢਦਾ ਸੀ ਕਰ ਚ ਕਿਸੇ ਕਿਸਾਨ ਨੇ ਪੱਠੇ ਖੋਣ ਤੋਂ ਬਾਅਦ ਉਹਨੇ ਥੱਪੜ ਮਾਰੇ ਉਹ ਰੋਂਣ ਲੱਗ ਗਿਆ ਜਦੋਂ ਰੋਂਦਾ ਹੋ ਉਹ ਰੋਂ ਕੇ ਉਹਦੀ ਕਲੀਜਾ ਛਾਤੀ ਵੀ ਜਾਂਦਾ ਨਾਲੇ ਰੋਈ ਵੀ ਜਾਂਦਾ ਉਦੋਂ ਉਹ ਕਿਸਾਨ ਮੂਰ ਨੂੰ ਕਹਿੰਦਾ ਕਹਿੰਦਾ ਮੂਤਰ ਮੂਤਰ ਅਜੇ ਮੂਤਰ ਮੂਤਰ ਛਾਤਦਾ ਉਹ ਕਹਿੰਦਾ ਤਾਂ ਪੱਠੇ ਤਾਂ ਖੋਲੇ ਹੁਣ ਇਹ ਮੂਤਰ ਮੂਤਰ ਵੀ ਖੋਣੀ ਐ ਉਹਨੂੰ ਦੇਖਣ ਨੂੰ ਐ ਇਹ ਇਹ ਸੀ ਸ਼ਬਦ ਵੇ ਮਾਨਸਬ ਜੇ ਗੱਲਾਂ ਅਧੀਆਂ ਰਹਿੰਦੀਆਂ ਨੇ ਤੁਸੀਂ ਵਿੱਚੋਂ ਚੱਲੇ ਹੋ ਤੁਸੀਂ ਪਹਿਲੇ ਹੀ ਸਤੋਂ ਹੀ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ ਇਹ ਤਾਂ ਸਾਡਾ ਡਿਸੀਜਨ ਸੀ ਵੀ ਜਦੋਂ 18 ਹੰਦੀ ਮੰਗਾ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਮੋਰਚਾ ਲਾਉਣਾ ਚਾਹੀਦਾ ਹੈ ਕਿ ਨਹੀਂ ਲਾਉਣਾ ਚਾਹੀਦਾ ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿਚ ਵਿਚਾਲੋ ਇਹ ਕਹਿ ਕੇ ਚਲੇਗੇ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ ਤੇ ਜਾਓ ਜਿਹੜਾ ਕੁਝ ਕਰਨਾ ਕਰ ਮੈਂ ਨਹੀਂ ਕਰਦਾ ਜਦੋਂ ਅਸੀਂ ਇਹ ਨਹੀਂ ਚੀਜ਼ਾਂ ਕਰ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਵੀ ਮੀਟਿੰਗ ਕਰ ਰਹੇ ਆਪਾਂ ਮੀਟਿੰਗ ਦਿੰਨੇ ਆ ਵੀ ਤੁਸੀਂ ਮੀਟਿੰਗ ਦਿੰਦੀ ਉਹ ਤੋਂ ਜਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਆ ਜਦੋਂ ਇਸ ਗੱਲ ਤੇ ਉਹ ਤੜਕ ਗਿਆ ਵੀ ਅਸੀਂ ਮੈਂ ਸਭ ਤੋਂ ਡਰਦੇ ਨਹੀਂ ਮੀਟਿੰਗ ਨਹੀਂ ਦਿੱਤੀ ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ ਇਸ ਕਰਕੇ ਭਰਾਓ ਇਹਨਾਂ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੰਦਰ ਤੇ ਛਾਪੇਮਾਰੀ ਕਰਕੇ ਜਿਹਨੇ ਲਗਭਗ 10 ਵੀਕਲ ਮੇਰੇ ਆਏ ਨੇ ਰਾਤ ਨੂੰ ਸੈਂਕੜਿਆਂ ਚ ਕਿਸਾਨ ਲਗਭਗਾਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ ਦਰਜਣਾ ਕਿਸਾਨ ਗ੍ਰਿਫਤਾਰ ਚਿੱਤੇ ਨੇ ਜਿਹੜੀ ਉਹ ਹੀ ਕਾਲਫਿਊ ਵਾਲਾ ਹਾਲਤ ਬਣਾਇਆ ਹੈ ਇਸ ਹਾਲਤ ਚ ਮੈਂ ਐਸਕੇਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਇਸਕੀਮਾਂ ਦੇ ਜੱਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਆਰਥਿਕੀਆਂ ਫੂਕੀਆਂ ਜਾਣ ਇਹ ਰੋਸ ਪ੍ਰਗਟਾਵਾ ਕੀਤਾ ਜਾਵੇ ਉਹਨਾਂ ਦੇ ਪੂਤਲੇ ਫੂਕੇ ਜਾਣ ਤੇ ਕੱਨ ਦੀ ਤਿਆਰੀ ਕਰੋ ਕੱਨ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਲਾਟ ਕਰੇ ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ ਇਹ ਜਮੂਰੀ ਹੱਕ ਦੀ ਬਹਾਲੀ ਨੂੰ ਨਾ ਖੋ ਤੁਹਾਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਸਾਨੂੰ ਥਾਂ ਦਿਓ ਨਾਂ ਬਣਦੀ ਹਾਲਤ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਣੀ ਤਿਆਰੀ ਕਰੋ ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ